ਜ਼ਿਆਦਾ ਨਾ ਭੋਲੀ ਨਾ ਬਣ, ਜਿਨ੍ਹਾਂ ਨੂੰ ਮੈਂ ਹੁਣੀ ਸਮਾਨ ਦਿੱਤਾ ਵਾ।
ਨਹੀਂ, ਮੈਂ ਤਾਂ ਦੇਖਿਆ ਹੀ ਨਹੀਂ ਕਦੇ।
ਤੀਹ ਰੁਪਏ ਲੈਂਦੀ ਸੀ ਉਹਦੇ ਮੈਂ।
ਤੀਹ ਰੁਪਏ?
ਹਾਂਜੀ।
ਕਮਾਲ ਆ ਬਈ।
ਨਾਲੇ ਵੀਰੇ ਗੱਲ ਕਵਾਂ, ਤੁਸੀਂ ਨਾ ਹੱਸਦੇ ਰਿਹਾ ਕਰੋ, ਵਧੀਆ ਲੱਗਦੇ ਹੋ।
ਠੀਕ ਆ। ਹੋਇਆ ਕੁਛ ਨਹੀਂ, ਤੈਨੂੰ ਪਤਾ ਨਹੀਂ ਹੈ ਮੇਰਾ ਗੁੱਸਾ ਕਿੰਨਾ ਭੈੜਾ ਵਾ। ਮਹੱਲੇ ਜਾ ਕੇ ਪੁੱਛ ਲੈ, ਦਹਿਸ਼ਤ ਬਹੁਤ ਆ ਮੇਰੀ। ਮੈਂ ਸਕੂਲ ਟਾਈਮ ਤੇ ਮੁੰਡਾ ਕੁੱਟਿਆ ਸੀ, ਮੁੱਕਾ ਮਾਰ ਕੇ ਨਾ ਨਕਸੀਰ ਫੋੜਤੀ ਸੀ ਉਹਦੀ।
ਵੀਰੇ ਉਹ ਤਾਂ ਗਰਮੀ ਕਰਕੇ ਆਪੇ ਫੁੱਟਦੀ ਆ ਨਾ।
ਉਹ ਤੈਨੂੰ ਨਹੀਂ ਪਤਾ, ਮੇਰੇ ਮੁੱਕੇ ਕਰਕੇ ਫੁੱਟਦੀ ਆ ਉਹ।
ਵੀਰੇ ਸਤਿ ਸ਼੍ਰੀ ਅਕਾਲ। ਬੁਲਾਤੀ ਵੀਰੇ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਨਾ ਬੁਲਾਈ ਦੀ ਹੁੰਦੀ ਆ, ਮੱਥੇ ਤੇ ਨਹੀਂ ਮਾਰੀ ਦੀ ਹੁੰਦੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਮੈਨੂੰ ਜੌਬ ਚਾਹੀਦੀ ਹੈ ਜੀ।
ਸਿਮਰਨ, ਸੌਕਸ ਦਿਖਾਈ ਬੇਟਾ।
ਸੌਕਸ ਨਹੀਂ ਵੀਰੇ, ਕੰਮ ਕਰਨਾ ਵੀਰੇ ਮੈਂ, ਮੈਨੂੰ ਜੌਬ ਚਾਹੀਦੀ ਹੈ ਇੱਥੇ।
ਅੱਛਾ, ਕੰਮ ਨੌਕਰੀ ਚਾਹੀਦੀ ਤੁਹਾਨੂੰ?
ਨੌਕਰੀ, ਹਾਂਜੀ ਨੌਕਰੀ ਚਾਹੀਦੀ ਹੈ।
ਅੱਛਾ, ਨੌਕਰੀ ਪਹਿਲੇ ਕਿੱਥੇ ਕਰਦੇ ਸੀ?
ਪਹਿਲਾਂ ਤਾਂ ਵੀਰੇ ਮੈਂ ਘਰੇ ਹੀ ਕੰਮ ਕਰਦਾ ਸੀਗਾ ਜੀ, ਘਰ ਦੇ ਜੋ ਕੰਮ ਕਰਾ ਲੈਂਦੇ ਸੀ ਮੈਂ ਕਰ ਲੈਂਦਾ ਸੀ। ਮੈਨੂੰ ਚਾਹ ਵੀ ਬਣਾਉਣੇ ਆਉਂਦੀ ਹੈ ਜੀ, ਰਾਜਮਾਂਹ ਵੀ ਬਣਾਉਣੇ ਆਉਂਦੇ ਆ, ਕੜ੍ਹੀ ਵੀ ਬਣਾਉਣੀ ਆਉਂਦੀ ਹੈ, ਮੈਂ ਚੌਲ ਵੀ ਉਬਾਲ ਲੈਂਦਾ ਜੀ।
ਫਿਰ ਵੀਰੇ ਤੁਸੀਂ ਗਲਤ ਦੁਕਾਨ ਤੇ ਆ ਗਏ ਹੋ। ਆ ਨਾ ਮੋੜ ਤੇ ਨਾ ਚੰਦਨ ਦਾ ਢਾਬਾ ਵਾ, ਉੱਥੇ ਨੋਨੇ ਵੀਰੇ ਨੂੰ ਪੁੱਛ ਲਓ।
ਨਹੀਂ ਵੀਰੇ, ਮੈਂ ਉਹ ਕੰਮ ਨਹੀਂ ਕਰਨਾ, ਉਹ ਕੰਮ ਮੈਨੂੰ ਆਉਂਦਾ ਸਾਰਾ। ਮੈਂ ਨਵਾਂ ਕੰਮ ਸਿੱਖਣਾ ਹੈ, ਤਾਂ ਮੈਂ ਇੱਥੇ ਆਇਆ ਜੀ ਜੌਬ ਲਈ।
ਇੱਥੇ ਆਏ ਹੋ?
ਹਾਂਜੀ।
ਫਿਰ ਜਾਂ ਤਾਂ ਤੁਸੀਂ ਵੇਟ ਕਰ ਲਓ, ਥੋੜ੍ਹੀ ਦੇਰ ਤੱਕ ਵੀਰਾ ਆਉਂਦਾ ਵਾ, ਤੇ ਤੁਸੀਂ ਉਹਨਾਂ ਨਾਲ ਗੱਲ ਕਰ ਲਿਓ।
ਅਤੇ ਤੁਸੀਂ ਕੌਣ ਹੋ ਭਾਅ ਜੀ ਇੱਥੇ ਦੇ?
ਵੀਰੇ ਮੈਂ ਵੀ ਇੱਥੇ ਕੰਮ ਹੀ ਕਰਦਾ ਵਾਂ।
ਅੱਛਾ ਜੀ।
ਹਾਂ, ਬਹਿ ਜਾਓ ਤੁਸੀਂ।
ਕਿੱਥੇ ਬਵਾਂ ਵੀਰੇ?
ਵੀਰੇ ਸਟੂਲ 'ਤੇ ਹੀ ਬੈਠੋਗੇ, ਉਹ ਸਟੂਲ ਆ।
ਹਾਂਜੀ ਬਹਿ ਜਾਂਦਾ ਮੈਂ।
ਚਾਹ ਪੀਣੀ ਤੁਸੀਂ?
ਹਾਂਜੀ ਵੀਰੇ ਪਿਲਾ ਦਿਓ।
ਵੀਰੇ ਇੱਕ ਅੱਧੀ ਵਾਰੀ ਤਾਂ ਨਾ ਕਰਨੀ ਹੁੰਦੀ ਹੈ ਨਾ, ਤੁਸੀਂ ਤਾਂ ਹਾਂ ਹੀ ਕਰੀ ਜਾਂਦੇ ਹੋ।
ਵੀਰੇ ਮੇਰੇ ਘਰਦਿਆਂ ਨੇ ਨਾ ਕਰਨਾ ਸਿਖਾਇਆ ਹੀ ਨਹੀਂ, ਕਹਿੰਦੇ ਜੋ ਕੋਈ ਕੰਮ ਕਹਿੰਦਾ ਉਹ ਕਰ ਲਈਦਾ ਹੁੰਦਾ ਆ।
ਸਿਮਰਨ, ਐਂ ਕਰ ਵੀਰੇ ਲਈ ਚਾਹ ਲਿਆ।
ਵੀਰੇ ਪੈਸੇ।
ਉਹ ਸਾਹਮਣੇ ਵਾਲੇ ਆਪਣੇ ਢਾਬੇ ਵਾਲੇ ਨਾਲ ਨਾ ਉਧਾਰ ਚੱਲਦਾ ਵਾ।
ਅੱਛਾ, ਉਧਾਰ ਲੈ ਕੇ ਆਉਣਾ। ਭੈਣੇ ਫਿਰ ਇੱਕ ਕੰਮ ਕਰੀਂ, ਪੰਜ ਵਾਲਾ ਪਾਰਲੇ ਜੀ ਦਾ ਬਿਸਕਿਟ ਲਿਆ ਦੇਂਗੀ? ਚਾਹ ਦੇ ਨਾਲ ਨਾਲ ਨਾ ਮੈਨੂੰ ਬਹੁਤ ਵਧੀਆ ਲੱਗਦੇ ਆ, ਮੈਨੂੰ ਸਵਾਦ ਲੱਗਦੇ ਆ।
ਲਿਆ ਦਿੰਦੇ ਵੀਰੇ, ਲਿਆ ਦਿੰਦੇ।
ਹਾਂ।
ਲਿਆ ਦੇ, ਬਿਸਕੁਟ ਵੀ ਲਿਆਈ ਇੱਕ।
ਵੀ ਵੱਡੇ ਵੀਰੇ ਨੇ ਕਦੋਂ ਤੱਕ ਆਉਣਾ ਵੀਰੇ?
ਵੀਰੇ ਆਉਂਦੇ ਹੀ ਹੋਣਗੇ, ਤੁਸੀਂ ਬਹਿ ਜਾਓ, ਆਰਾਮ ਕਰੋ, ਕੋਈ ਨਹੀਂ।
ਆ ਜਾਓ ਵੀਰੇ।
ਨਹੀਂ ਨਹੀਂ, ਤੁਸੀਂ ਬੈਠੋ ਵੀਰੇ, ਮੈਂ ਤਾਂ ਕੰਮ ਕਰਨਾ ਨਾ।
ਅੱਛਾ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਆ ਗਿਆ ਸੀ ਟਾਈਮ ਨਾਲ?
ਹਾਂਜੀ ਵੀਰੇ।
ਅੱਛਾ, ਆਹ ਕੌਣ ਆ?
ਵੀਰੇ ਕੰਮ ਦੀ ਗੱਲ ਕਰਨੀ ਸੀ ਇਹਨੇ।
ਕੰਮ ਦੀ ਗੱਲ ਕਰਨੀ? ਹੈਲੋ,
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਕੀ ਗੱਲ ਕਰਨੀ ਸੀ ਭਾਜੀ?
ਵੀਰੇ, ਮੈਂ ਜੋਬ 'ਤੇ ਲੱਗਣਾ ਸੀਗਾ ਜੀ।
ਇੱਥੇ ਲੱਗਣਾ ਸੀ ਜੌਬ ਤੇ?
ਹਾਂਜੀ ਹਾਂਜੀ, ਇੱਥੇ ਹੀ ਲੱਗਣਾ ਜੀ।
ਲੱਗ ਗਿਆ ਵੀਰੇ ਜੌਬ ਤੇ।
ਲੱਗ ਗਿਆ ਵੀਰੇ ਮੈਂ?
ਹਾਂ ਹਾਂ, ਪੰਜਾਹ ਹਜ਼ਾਰ ਰੁਪਏ ਤਨਖਾਹ ਵਾ ਤੇਰੀ ਤੇ ਚਾਰ ਛੁੱਟੀਆਂ ਨੇ, ਦੋ ਤੂੰ ਆਪਣੀ ਮਰਜ਼ੀ ਨਾਲ ਕਰ ਸਕਦਾ।
thank you ਵੀਰੇ। ਠੀਕ ਹੈ ਵੀਰੇ। ਠੀਕ ਹੈ ਜੀ।
ਤੇਰੀ ਹੈਲਥ ਇੰਸ਼ੋਰੈਂਸ ਵੀ ਵਿੱਚੇ ਕਰਤੀ।
ਹਾਂ ਚਲੋ, ਆਹ ਤਾਂ ਠੀਕ ਕੀਤਾ ਜੀ।
ਹਾਂ।
ਵੀਰੇ ਪੰਜਾਹ ਹਜ਼ਾਰ?
ਹੂੰ
ਮੈਨੂੰ ਤਾਂ ਤੁਸੀਂ ਦਸ ਹਜ਼ਾਰ ਦਿੰਦੇ ਹੋ।
ਤੇਰੀ ਵੀ ਤੀਹ ਪੈਂਤੀ ਹਜ਼ਾਰ ਕਰ ਦਿੰਦੇ ਆ।
ਵੀਰੇ ਕਿਉਂ ਮਜ਼ਾਕ ਕਰੀ ਜਾਂਦੇ ਹੋ?
ਸ਼ੁਰੂ ਕਿਹਨੇ ਕੀਤਾ? ਮਜ਼ਾਕ ਹੈ ਯਾਰ ਇਹ। ਕੱਲ ਕਿੰਨੇ ਗਾਹਕ ਆਏ ਸਾਰੇ ਦਿਨ ਚ?
ਹੋਇਆ ਤਿੰਨ ਚਾਰ,
ਆਪਾਂ ਕਿੰਨੇ ਜਾਣੇ ਖੜੇ ਅੰਦਰ?
ਆਪਾਂ ਵੀ ਚਾਰ ਜਾਣੇ।
ਪੰਜਵਾਂ ਛੇਵਾਂ। ਹੋਰ ਕੋਈ ਭਰਾ ਭਰੂ ਹੈਗਾ ਉਹ ਵੀ ਲੈ ਆ।
ਨਹੀਂ ਵੀਰੇ, ਉਹ ਕੰਮ 'ਤੇ ਲੱਗਿਆ ਹੋਇਆ ਜੀ। ਮੈਂ ਮਤਲਬ ਪੱਕਾ ਹੋ ਗਿਆ।
ਉਹ ਤੇਰਾ ਦਿਮਾਗ ਖਰਾਬ ਆ ਵੀਰੇ। ਮੈਂ ਕਹਿੰਦਾ ਕੀ ਕਹਿਣਾ ਕੀ ਕਹਿਣਾ
ਵੀਰੇ ਮੈਂ ਤਾਂ ਤਾਂ ਬਿਠਾਇਆ ਸੀ ਵੀ ਚਲੋ ਤੁਸੀਂ।
ਤੈਨੂੰ ਨਾ, ਸੱਚੀ ਭੋਲੂ ਤਾਂ ਹੀ ਕਹਿਣਾ ਹੁੰਨਾ। ਜਾਂ ਤੈਨੂੰ ਪਤਾ ਲੋੜ ਹੈ ਨਹੀਂ, ਉਹਨੂੰ ਐਵੇਂ ਬਿਠਾਇਆ ਹੋਇਆ। ਉਹ ਵੀਰੇ ਨਹੀਂ ਲੋੜ ਹੈਗੀ ਕਿਸੇ ਦੀ, ਮੂੰਹ ਚੱਕ ਕੇ ਉਹੀ ਆਈ ਜਾਂਦੇ ਹੋ। ਕਿਤੇ ਹੋਰ ਪਤਾ ਕਰ ਲਓ।
ਅ, ਅ, ਠੀਕ।
ਆਹੀ ਦੁਕਾਨ ਲੱਭੀ ਸਾਰਿਆਂ ਨੂੰ।
ਕੋਈ ਨਹੀਂ ਵੀਰੇ, ਮੈਂ ਜਾਂਦਾ ਜੀ।
ਵੀਰੇ ਰੁਕ ਜਾਓ, ਹੱਲੇ ਚਾਹ ਆ ਰਹੀ ਹੈ, ਚਾਹ ਪੀ ਕੇ ਜਾਇਓ।
ਅ, ਹਾਂ ਹਾਂਜੀ ਵੀਰੇ, ਮੈਂ ਚਾਹ ਪੀ ਕੇ ਚੱਲ ਜੂੰਗਾ ਜੀ।
ਕਿਹੜੀ ਚਾਹ?
ਵੀਰੇ ਵੀਰਾ ਕਹਿੰਦਾ ਚਾਹ ਪੀਣੀ ਆ, ਮੰਗਾਈ ਆ ਮੈਂ।
ਵੀਰੇ
ਉਹ ਤੇਰੀ ਮਾਸੀ ਦਾ ਮੁੰਡਾ ਉਹ ਚਾਹ ਮੰਗਾ ਲਈ ਆ, ਕੰਮ ਦਾ ਪਤਾ ਕਰਨ ਆਇਆ ਉਹ। ਦਿਹਾੜੀ 'ਚ ਸੱਤ ਅੱਠ ਬੰਦੇ ਆਂਦੇ ਕੰਮ ਦਾ ਪਤਾ ਕਰਨ, ਸਾਰਿਆਂ ਨੂੰ ਚਾਹ ਪਿਲਾਈ ਜਾਏਗਾ ਤੂੰ?
ਵੀਰੇ ਫਿਰ ਕੀ ਹੋ ਗਿਆ, ਚਲੋ।
ਵੀਰੇ ਮੈਂ ਸਵੇਰ ਦਾ ਕੁਛ ਖਾਧਾ ਵੀ ਨਹੀਂ ਹੋਇਆ ਜੀ।
ਲੋ ਵੀਰੇ ਚਾਹ, ਨਾਲੇ ਆ ਬਿਸਕਿਟ ਵੀ।
Thank you ਭੈਣੇ, thank you.
ਹਾਂ ਆ ਲਓ ਭਾਜੀ ਪੀ ਲਓ।
ਉਹ ਹੈਲੋ, ਚਲੋ ਨਿਕਲੋ ਇੱਥੋਂ। ਹੱਦ ਹੋ ਗਈ ਯਾਰ ਤੁਹਾਡੇ ਵਾਲੀ। ਕਮਲੇ ਹੋ ਯਾਰ ਤੁਸੀਂ।
ਵੀਰੇ
ਤੂੰ ਵੀ ਮੂੰਹ ਚੱਕ ਕੇ ਚਾਹ ਲੈਣ ਚਲੀ ਗਈ ਆ।
ਵੀਰੇ ਮੈਨੂੰ ਤਾਂ ਵੀਰੇ ਨੇ ਕਿਹਾ ਸੀਗਾ।
ਵੀਰਾ ਤਾਂ ਕਹੂਗਾ ਖੂਹ 'ਚ ਛਾਲ ਮਾਰ ਦੇ। ਉਹ ਡੰਗਰ ਦਿਮਾਗ, ਦੁਕਾਨ ਸਾਂਭਣੀ ਆਪਾਂ, ਲੁਟਾਣੀ ਨੀ ਗੀ।
ਵੀ ਉਹ ਵੀਰੇ ਗੱਲ ਤਾਂ ਸੁਣੋ, ਕੰਮ ਪਤਾ ਕਿੰਨਾ ਆਂਦਾ ਸੀ ਉਹਨੂੰ, ਚਾਵਲ ਬਣਾ ਲੈਂਦਾ, ਰਾਜਮਾਂਹ ਬਣਾ ਲੈਂਦਾ, ਕੜੀ ਬਣਾ ਲੈਂਦਾ, ਸਾਰਾ ਕੁਝ ਘਰ ਦਾ ਕੰਮ ਕਰ ਲਓ।
ਘਰੇ ਲੈ ਜਾ ਉਹਨੂੰ, ਮੰਮੀ ਨਾਲ ਹੈਲਪ ਕਰਾ ਦਿਆ ਕਰੂਗਾ, ਤਨਖਾਹ ਦੇ ਦੀ ਨਾਲੇ ਉਹਨੂੰ। ਢਾਬਾ ਇਹ। ਚੱਲ ਕੁੜੀਏ ਕੰਮ ਕਰ ਅੰਦਰ। ਹੱਦ ਹੋ ਗਈ ਤੁਹਾਡੇ ਵਾਲੀ।
ਯਾਰ ਮੈਂ ਤਾਂ ਕੁਛ ਕਿਹਾ ਵੀ ਨਹੀਂ, ਮੈਂ ਤਾਂ ਉਹਨੂੰ ਬਿਠਾਇਆ ਸੀਗਾ ਵੀਰਾ ਆਊਗਾ ਗੱਲ ਕਰ ਲੂਗਾ, ਪਰ ਵੀਰਾ ਉਹਦੇ ਸਾਹਮਣੇ ਵੀ ਮੈਨੂੰ ਭੋਲੂ ਭੋਲੂ, ਯਾਰ ਸਮਝ ਹੀ ਨਹੀਂ ਲੱਗਦੀ ਯਾਰ।
ਕੀ ਕਹਿ ਰਿਹਾ?
ਵੀਰੇ ਕੁਛ ਨਹੀਂ।
ਹੂੰ ਉਹਨੂੰ ਕਹ ਮਿੱਠਾ ਘੱਟ ਪਾਇਆ ਕਰ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਕੰਮ ਸੀਗਾ।
ਕੰਮ ਤੇ ਲੱਗਣਾ ਜੀ?
ਨਹੀਂ ਨਹੀਂ ਵੀਰੇ, ਮੈਂ ਲਹਿੰਗਾ ਦਾ ਪਤਾ ਕਰਨਾ ਸੀਗਾ।
ਉਹ ਮੇਰਾ ਦਿਮਾਗ ਹੀ ਘੁਮਾ ਰੱਖਿਆ ਇਹਨਾਂ ਨੇ। ਹਾਂਜੀ ਤੁਸੀਂ ਉੱਪਰ ਚੱਲ ਜਾਓ। ਸਿਮਰਨ
ਹਾਂਜੀ ਹਾਂਜੀ।
ਹਾਂਜੀ ਵੀਰੇ।
ਬੇਟੇ ਲਹਿੰਗੇ ਦਿਖਾਓ।
ਅੱਛਾ।
ਇਹਨਾਂ ਨੇ ਪਾਗਲ ਕਰ ਦੇਣਾ ਮੈਨੂੰ। ਓ ਹੈਲੋ, ਉਹਨੂੰ ਲਹਿੰਗੇ ਦਿਖਾਣੇ ਆਉਂਦੇ ਆ?
ਹਾਂਜੀ ਵੀਰੇ, ਦਿਖਾ ਹੀ ਲਊਗੀ।
ਕੋਈ ਹਾਲ ਨਹੀਂ ਭਰਾਵਾ ਤੁਹਾਡਾ। ਆ ਲੈ ਖਾ ਲਾ।
ਵੀਰੇ, ਚਾਹ ਮੇਰੇ ਲਈ ਵੀ ਮੰਗਾ ਦਿੰਦੇ।
ਤੂੰ ਪੀ ਲਾ ਭਰਾਵਾ, ਮੈਂ ਰਹਿਣ ਦੇਣਾ। ਹਾਲਾ।
ਨਹੀਂ ਨਹੀਂ, ਪੀ ਲਓ ਤੁਸੀਂ ਵੀਰੇ।
ਨਹੀਂ ਨਹੀਂ, ਪੀ ਲਾ।
ਨਹੀਂ, ਮੈਂ ਬਿਸਕੁਟ ਖਾ ਲੈਂਦਾ ਵੀਰੇ, ਪੀ ਲਓ ਚਾਹ ਤੁਸੀਂ।
ਸਿਮਰਨ, ਇਹਦੇ ਵਿੱਚ ਹੋਰ ਵੀ ਕਲਰ ਹੈਗੇ ਆ?
ਹਾਂਜੀ ਦੀਦੀ, ਆਹ ਵੀ ਕਲਰ ਸੋਹਣਾ ਵੈਸੇ।
ਹਾਂ, ਸੋਹਣਾ ਹੈ। ਇੱਕ ਗੱਲ ਪੁੱਛਾਂ?
ਹਾਂਜੀ।
ਤੁਹਾਡੀ ਇੱਥੇ ਸੈਲਰੀ ਕਿੰਨੀ ਹੈ?
ਦੀਦੀ, ਤੁਸੀਂ ਹਰ ਵਾਰੀ ਸੈਲਰੀ ਕਿਉਂ ਪੁੱਛਦੇ ਹੁੰਦੇ ਹੋ?
ਮੈਂ ਸੈਲਰੀ ਤਾਂ ਪੁੱਛਦੀ ਹਾਂ, ਤੁਸੀਂ ਮੈਨੂੰ ਕਿਹਾ ਸੀ ਨਾ ਵੀ ਮੈਂ ਮਹਿੰਦੀ ਲਾਉਂਦੀ ਹੁੰਦੀ ਸੀ ਪਹਿਲੇ।
ਹਾਂਜੀ।
ਮੇਰਾ ਨਾ ਪਾਰਲਰ ਹੈ ਫੀਲਡਗੰਜ ਤੇਰ੍ਹਾਂ ਕੁੱਚੇ, ਅਤੇ ਜੇ ਤੁਹਾਨੂੰ ਕੋਈ ਪ੍ਰੋਬਲਮ ਨਾ ਹੋਵੇ ਤੁਸੀਂ ਮੇਰੇ ਕੋਲ ਆ ਜਾਇਆ ਕਰੋ। ਮੈਂ ਤੁਹਾਨੂੰ ਨਾਲੇ ਇੱਥੇ ਤੁਹਾਡੇ ਥੋੜ੍ਹੇ ਪੈਸੇ ਬਣਨੇ ਆ, ਸੈਲਰੀ ਮਹੀਨੇ ਬਾਅਦ ਮਿਲਣੀ ਹੈ। ਮੈਂ ਤੁਹਾਨੂੰ ਮੇਰਾ ਸ਼ਾਮੀ ਨਾ ਐਨ ਆਰ ਆਈ ਕਸਟਮਰ ਆਉਣਾ, ਮੈਂ ਦੋ ਸੌ ਰੁਪਏ ਹੱਥ ਦਵਾ ਦੂੰਗੀ ਤੁਹਾਨੂੰ।
ਦੋ ਸੌ ਰੁਪਏ?
ਦੋ ਸੌ ਰੁਪਏ ਹੱਥ, ਹਜ਼ਾਰ ਰੁਪਏ ਬ- ਬਣ ਜਾਣੇ ਤੁਹਾਡੇ ਬੜੇ ਆਰਾਮ ਨਾਲ। ਦੇਖ ਲਓ ਜੇ ਤਾਂ। ਮੈਂ ਲਹਿੰਗਾ ਲੂੰਗਾ ਨਹੀਂ ਲੈਣ ਆਈ ਹੈਗੀ, ਮੈਂ ਤਾਂ ਤੁਹਾਡੇ ਨਾਲ ਗੱਲ ਕਰਨ ਆਈ ਸੀ ਬਹਾਨੇ ਨਾਲ।
ਠੀਕ ਹੈ, ਪਰ ਮੈਂ ਇੱਥੇ ਕੀ ਕਹਿ ਕੇ ਜਾਊਂਗੀ?
ਇੱਥੇ ਕੋਈ ਬਹਾਨਾ ਲਾ ਦਿਓ, ਘਰੇ ਕੋਈ ਬਿਮਾਰ ਆ ਜਾਂ ਕਿਤੇ ਜਾਣਾ, ਵਿਆਹ 'ਤੇ ਜਾਣਾ, ਕਿਸੇ ਦਾ ਬਰਥਡੇ ਆ, ਕੁਛ ਵੀ ਕਹਿ ਦਿਓ। ਦੇਖ ਲਿਓ ਆ, ਮੈਂ ਤੁਹਾਨੂੰ ਆਪਣਾ ਕਾਰਡ ਦੇ ਦਿੰਦੀ ਹਾਂ। ਇਹ ਲਓ ਮੇਰਾ ਕਾਰਡ, ਠੀਕ ਹੈ? ਇਹ 'ਤੇ ਨਾ ਮੈਨੂੰ ਕਾਲ ਕਰ ਲਿਓ ਅਤੇ ਤੁਸੀਂ ਆ ਜਿਓ ਛੇ ਵਜੇ, ਠੀਕ ਹੈ? ਹਜ਼ਾਰ ਰੁਪਏ ਬਣ ਜਾਣਗੇ ਤੁਹਾਡੇ, ਹਜ਼ਾਰ ਦੇ ਬਾਰਾਂ ਸੌ ਵੀ ਬਣ ਜਾਣਗੇ ਜੇ ਇੱਕ ਦੋ ਕਲਾਇੰਟ ਵੱਧ ਵੀ ਹੋਏ ਤਾਂ, ਠੀਕ ਹੈ?
ਠੀਕ ਹੈ। ਠੀਕ ਹੈ ਦੀਦੀ।
ਚਲੋ ਓਕੇ। ਚਲੋ ਮੈਂ ਨੀਚੇ ਜਾ ਕੇ ਨਾ ਹੁਣ ਕੋਈ ਬਹਾਨਾ ਲਾਉਂਦੀ ਹਾਂ, ਮੈਂ ਲਹਿੰਗਾ ਨਹੀਂ ਲੈਣਾ ਸੀਗਾ।
ਠੀਕ ਹੈ।
ਓਕੇ।
ਉਹ ਹੌਲੀ ਖਾ ਲਾ, ਖੋਂਦਾ ਪਿਆ ਕੋਈ ਤੇਰੇ ਤੋਂ? ਦੋ ਦੋ ਇਕੱਠੇ ਹੀ ਤੁੰਨੀ ਜਾਂਦਾ। ਕੀ ਗੱਲ, ਲਹਿੰਗਾ ਪਸੰਦ ਨਹੀਂ ਆਇਆ?
ਨਹੀਂ ਵੀਰੇ, ਉਹ ਪਾਰਲਰ 'ਤੇ ਜਾਣਾ ਸੀਗਾ ਅਤੇ ਹਾਂਜੀ, ਮੈਨੂੰ ਨਾ ਫੇਸ਼ੀਅਲ ਕਿੱਟ ਦੇ ਦਿਓ ਉੱਥੇ ਦੀ।
ਪਾਰਲਰ ਤੇ ਜਾਣਾ? O three ਦੀ ਫੇਸ਼ੀਅਲ ਕਿੱਟ?
ਹਾਂਜੀ ਹਾਂਜੀ।
O three ਦੀ ਫੇਸ਼ੀਅਲ ਕਿੱਟ ਤਾਂ ਖਤਮ ਹੋਈ ਹੋਈ ਆ, ਕੱਲ੍ਹ ਲੈ ਜਿਓ।
ਖਤਮ ਹੋਈ ਹੈ? ਨਹੀਂ ਨਹੀਂ ਵੀਰੇ, ਸ਼ਾਮੀ ਨਾ ਛੇ ਵਜੇ ਮੇਰੇ ਕਲਾਇੰਟ ਨੇ ਆਉਣਾ, ਐਨ ਆਰ ਆਈ ਕਲਾਇੰਟ ਹੈ, ਫਿਰ ਤੁਹਾਨੂੰ ਪਤਾ ਹੁੰਦਾ ਤਾਂ ਮੇਰਾ ਸਰ ਜੂਗਾ। ਸ਼ਾਮ ਦਾ ਦੇਖ ਲਿਓ ਜੇ ਤੁਸੀਂ ਫੜਾ ਕੇ ਜਾ ਸਕਦੇ ਹੋ ਤਾਂ।
ਫੜਾ ਕੇ ਨਹੀਂ, ਕਿਤੋਂ ਹੋਰ ਲੈ ਲਓ ਤੁਸੀਂ।
ਨਹੀਂ ਨਹੀਂ ਵੀਰੇ, ਮੈਂ ਇੱਥੋਂ ਹੀ ਸਮਾਨ ਲੈ ਕੇ ਜਾਂਦੀ ਹਾਂ, ਮੇਰੀ ਪੱਕੀ ਦੁਕਾਨ ਹੈਗੀ ਆ, ਮੈਂ ਹੋਰ ਕਿਤੇ ਨਹੀਂ ਜਾਂਦੀ।
ਫਿਰ ਅੱਜ ਤਾਂ ਮੁਸ਼ਕਿਲ ਹੈ ਜੀ, ਸਵੇਰੇ ਮਿਲੂਗਾ ਜਾਂ ਤਾਂ, ਕਿਉਂਕਿ ਅਸੀਂ ਨਾ ਤਾਂ ਹੋਮ ਡਿਲੀਵਰੀ ਕਰਦੇ ਹਾਂ।
ਸਵੇਰੇ? ਹੂੰ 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 ਬਟ ਵੀਰੇ ਸ਼ਾਮੀ ਛੇ ਵਜੇ ਮੈਨੂੰ ਚਾਹੀਦਾ, ਦੇਖ ਲਓ ਵੀਹ ਪੰਜਾਹ ਵੱਧ ਲੈ ਲਿਓ ਤੁਸੀਂ, ਜਿੰਨਾ ਕੁ ਤੁਹਾਡਾ ਪੈਟਰੋਲ ਫੂਕੂਗਾ। ਦੇਖ ਲਓ।
ਯਾਰ ਜਾਣਾ ਤਾਂ ਮੈਂ ਫੀਲਡਗੰਜ ਹੀ ਆ।
ਚਲੋ ਠੀਕ ਹੈ, ਤੁਸੀਂ ਮੈਨੂੰ ਨਾ ਕੋਈ ਐਡਰੈਸ ਦੇ ਦਿਓ।
ਹਾਂਜੀ, ਮੈਂ ਐਡਰੈਸ ਵੀ ਦੇ ਦਿੰਦੀ ਹਾਂ। ਵੈਸੇ ਫੀਲਡਗੰਜ ਤੇਰ੍ਹਾਂ ਕੂਚੇ ਦੇ ਵਿੱਚ ਹੈ।
ਪਾਰਲਰ ਹੈ ਤੁਹਾਡਾ?
ਹਾਂਜੀ ਹਾਂਜੀ, ਮੇਰਾ ਪਾਰਲਰ ਹੈ, ਸ਼ਵੇਤਾ ਮੇਕਓਵਰ ਦੇ ਨਾਮ 'ਤੇ ਹੈ।
ਕਿਸ ਨਾਮ 'ਤੇ ਹੈ? ਸ਼ਵੇਤਾ ਮੇਕਓਵਰ।
ਹਾਂਜੀ, ਸ਼ਾਮੀ ਛੇ ਵਜੇ ਦੇ ਦਿਓ।
ਚਲੋ ਆਹ ਤੁਹਾਡਾ ਨੰਬਰ ਲਿਖਿਆ ਵਾ, ਮੈਂ ਉੱਥੇ ਆ ਕੇ ਕਾਲ ਕਰ ਦੂੰਗਾ।
ਹਾਂ ਹਾਂਜੀ ਹਾਂਜੀ, ਜ਼ਰੂਰ। Thank you ਵੀਰੇ, ਓਕੇ।
ਠੀਕ ਹੈ ਜੀ। ਚਲੋ ਵਧੀਆ, ਪੰਜਾਹ ਰੁਪਏ ਬਣ ਜਾਣਗੇ ਹੋਰ, ਹੈ ਨਾ। ਅੱਜ ਮੈਂ ਹੀ ਜਾਂਦਾ ਮਾਰਕੀਟ। ਬਾਵੇ ਭਰਾਵਾ, ਬਿਸਕੁਟ ਖਾਈ ਜਾਂਦਾ ਵਾ, ਮੈਨੂੰ ਐਂ ਦੱਸ ਸਮਾਨ ਕਿਹੜਾ ਕਿਹੜਾ ਲਿਆਉਣ ਵਾਲਾ।
ਹਾਂਜੀ ਵੀਰੇ। ਸਮਾਨ ਵਿਕਿਆ ਹੋਇਆ ਵਾ ਵੀਰੇ।
ਖਾ ਲਾ ਪਹਿਲਾਂ, ਖਾ ਲਾ। ਹਾਂ ਛੁਟਕੀ, ਤੂੰ ਕੀ ਕਰੀ ਜਾਂਦੀ ਆ?
ਵੀਰੇ, ਮੈਂ ਸਮਾਨ ਵੇਚ ਰਹੀ ਹਾਂ।
ਸਾਢੇ ਪੰਜ ਹੋ ਗਏ ਆ, ਜੇ ਮੈਂ ਛੇ ਵਜੇ ਉੱਥੇ ਪਹੁੰਚਣਾ ਨਾ ਤਾਂ ਫਿਰ ਮੈਨੂੰ ਹੁਣ ਤਾਂ ਜਾਣਾ ਹੀ ਪੈਣਾ, ਤਾਂ ਹੀ ਹਜ਼ਾਰ ਰੁਪਇਆ ਬਣੂਗਾ। ਪਰ ਮੈਂ ਇੱਥੇ ਕੀ ਕਹਿ ਕੇ ਜਾਵਾਂ? ਚੱਲ ਵੀਰਾ ਤਾਂ ਵੈਸੇ ਵੀ ਭੋਲੂ ਆ, ਵੀਰੇ ਨੇ ਤਾਂ ਮੰਨ ਹੀ ਜਾਣਾ ਵਾ। ਵੀਰੇ, ਮੇਰਾ ਨਾ ਢਿੱਡ ਦਰਦ ਹੋ ਰਿਹਾ, ਮੈਂ ਘਰੇ ਜਾਵਾਂ?
ਹਾਂ ਸਿਮਰਨ, ਢਿੱਡ ਦਰਦ ਹੋ ਰਿਹਾ? ਫਿਰ ਘਰੇ ਜਾਣ ਦੀ ਕੀ ਲੋੜ ਆ? ਤੂੰ ਹਾਜਮੋਲਾ ਖਾ ਲਾ, ਕਈ ਵਾਰੀ ਗੈਸ ਫਸੀ ਹੁੰਦੀ ਆ।
ਵੀਰੇ, ਮੈਂ ਕੁਛ ਖਾਧਾ ਤਾਂ ਹੈ ਨੀ ਗਾ।
ਉਹ ਕਈ ਵਾਰੀ ਖਾਲੀ ਪੇਟ ਵੀ ਫਸੀ ਹੁੰਦੀ ਆ।
ਵੀਰੇ, ਤੁਸੀਂ ਐਵੇਂ ਨਾ ਬੋਲਿਆ ਕਰੋ, ਮੇਰਾ ਸੱਚੀ ਢਿੱਡ ਦਰਦ ਹੋ ਰਿਹਾ, ਮੈਂ ਘਰੇ ਜਾਵਾਂ?
ਢਿੱਡ ਦਬਾ ਕੇ ਦੇਖ ਲੈ, ਸ਼ਾਇਦ ਸਹੀ ਹੋ ਜਾਊਗਾ।
ਵੀਰੇ, ਤੁਸੀਂ ਕੀ ਬੋਲਦੇ ਰਹਿੰਦੇ ਹੋ ਯਾਰ, ਕਦੇ ਸਮਝ ਵੀ ਲਿਆ ਕਰੋ। ਮੈਂ ਘਰੇ ਜਾਣਾ, ਮੈਨੂੰ ਜਾ ਲੈਣ ਦਿਓ।
ਜਾ ਫਿਰ ਘਰੇ, ਦਵਾਈ ਲੈ ਲਈ ਰਸਤੇ 'ਚ,
ਠੀਕ ਆ।
ਆਰਾਮ ਕਰ ਲਈ, ਕੱਲ ਛੁੱਟੀ ਨਾ ਕਰੀ ਫਿਰ, ਠੀਕ ਆ?
ਠੀਕ ਆ ਵੀਰੇ। ਮੈਨੂੰ ਤਾਂ ਪਤਾ ਹੀ ਸੀਗਾ ਇਹ ਭੋਲੂ ਜੀ ਨੇ ਤਾਂ ਮੰਨ ਹੀ ਜਾਣਾ, ਇਹਨੂੰ ਤਾਂ ਮੈਂ ਖਵਾਨੀ ਆ ਹਾਜਮੋਲੇ।
ਦੀ। ਹਾਂਜੀ। ਵੀਨ ਵੈਕਸ ਦੇ ਦਿਓ। ਦੇ ਗਈ।
ਉਹ ਪਾਗਲ ਆ ਤੂੰ, ਆ ਕੀ ਕਰੀ ਜਾਨੀ ਆ?
ਵੀਰੇ, ਕੀ ਹੋਇਆ?
ਕੀ ਹੋਇਆ ਕਿ ਤੈਨੂੰ ਪਤਾ ਨਹੀਂ ਆ? ਕਾਊਂਟਰ ਤੇ ਪੈਰ ਰੱਖੀ ਜਾਨੀ ਆ, ਰਿਜ਼ਕ ਆਪਣਾ ਇਹ।
ਵੀਰੇ, ਹੱਥ ਨਹੀਂ ਪਹੁੰਚ ਰਿਹਾ।
ਤੇ ਮੈਨੂੰ ਬੁਲਾ ਲੈ, ਮੈਂ ਵੀ ਤਾਂ ਖੜਾ ਵਾਂ। ਚੱਲ ਉਧਰ। ਆ ਲਓ ਜੀ ਸਾਢੇ ਤਿੰਨ ਸੌ।
ਕਿੰਨੇ ਪੈਸੇ? Thank you ਵੀਰੇ।
ਆ ਲਿਫਾਫਾ ਲੈ ਲਓ।
ਤੈਨੂੰ ਪਤਾ ਨਹੀਂ ਲੱਗਦਾ?
ਵੀਰੇ, ਹੱਥ ਨਹੀਂ ਪਹੁੰਚ ਰਿਹਾ ਸੀ।
ਫੇਰ ਉਹੀ ਗੱਲਾਂ। ਮੈਨੂੰ ਤਾਂ ਲੱਗਦਾ ਤੇਰਾ ਦਿਮਾਗ ਖਰਾਬ ਆ।
ਵੀਰੇ, ਮੈਂ ਚੱਲੀ ਆ।
ਤੂੰ ਕਿਉਂ ਚੱਲੀ ਹੁਣ?
ਵੀਰੇ, ਜਿਹਨੇ ਕੰਮ ਸਿਖਾਉਣਾ ਸੀ ਉਹ ਤਾਂ ਚਲੇ ਗਈ।
ਤੇ ਮੈਂ ਤਾਂ ਹੈਗਾ ਵਾ ਨਾ।
ਵੀਰੇ, ਤਾਂ ਹੀ ਤਾਂ ਜਾਣਾ ਵਾ, ਮੈਂ ਜਾ ਰਹੀ ਹਾਂ।
ਗੰਭੀਰੀ ਜੀ। ਮੈਂ ਤਾਂ ਸੋਚਦਾ ਮੈਂ ਹੀ ਭੋਲੂ ਆ, ਤਾਂ ਸਾਰੇ ਹੀ ਭੋਲੂ ਨੇ ਯਾਰ, ਸਮਝ ਨਹੀਂ ਲੱਗਦੀ।
ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਦੀਦੀ, ਕਲਾਇੰਟ ਆਏ ਨਹੀਂ?
ਨਹੀਂ ਸਿਮਰਨ, ਆਏ ਨਹੀਂ ਕਲਾਇੰਟ।
ਕਿਉਂ ਦੀਦੀ?
ਐਕਚੁਅਲੀ ਨਾ ਐਨ ਆਰ I client ਸੀ, ਤੁਹਾਨੂੰ ਪਤਾ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਅਸੀਂ ਕੱਲ੍ਹ ਸਵੇਰੇ ਆਵਾਂਗੇ, ਉਹਨਾਂ ਨੂੰ ਕੋਈ ਕੰਮ ਪੈ ਗਿਆ।
ਤੇ ਦੀਦੀ, ਤੁਸੀਂ ਮੈਨੂੰ ਦੱਸ ਦਿੰਦੇ।
ਸਿਮਰਨ, ਮੈਂ ਨਾ ਤੁਹਾਨੂੰ ਨੰਬਰ ਦੇ ਤਾ, ਲੇਕਿਨ ਤੁਹਾਡੇ ਤੋਂ ਨੰਬਰ ਲੈਣਾ ਭੁੱਲ ਗਈ ਮੈਂ।
ਦੀਦੀ, ਹੁਣ ਮੈਂ ਫਿਰ ਕਿਵੇਂ ਆਉਂਗੀ ਕੱਲ੍ਹ?
ਫਿਰ ਕੀ ਹੋਇਆ, ਕੱਲ੍ਹ ਆ ਜਿਓ। ਅੱਜ ਜਿੱਦਾਂ ਆਏ ਹੋ ਉੱਦਾਂ ਹੀ ਕੱਲ੍ਹ ਆ ਜਿਓ।
ਦੀਦੀ, ਰੋਜ਼ ਰੋਜ਼ ਥੋੜ੍ਹਾ ਮੈਨੂੰ ਛੁੱਟੀ ਮਿਲੀ ਜਾਊਗੀ, ਇੱਦਾਂ ਤੁਸੀਂ ਮੇਰੇ ਨਾਲ ਧੋਖਾ ਕਰਦੇ ਪਏ ਹੋ।
ਦੇਖੋ ਸਿਮਰਨ, ਦੇਖ, ਜੇ ਪੈਸੇ ਕਮਾਉਣੇ ਹੋਣ ਨਾ, ਪੈਸੇ ਕਮਾਉਣ ਲਈ ਕੁਛ ਨਾ ਕੁਛ ਕਰਨਾ ਹੀ ਪੈਂਦਾ ਆ, ਤੁਹਾਨੂੰ ਵੀ ਪਤਾ। ਕੋਈ ਗੱਲ ਨਹੀਂ, ਬਹਾਨਾ ਲਾ ਦਿਓ, ਕਹਿ ਦਿਓ ਘਰੇ ਕੋਈ ਕੰਮ ਪੈ ਗਿਆ।
ਦੀਦੀ, ਮੇਰੇ ਤੋਂ ਨਾ ਗਲਤੀ ਹੋ ਗਈ, ਮੈਂ ਤੁਹਾਡੇ 'ਤੇ ਯਕੀਨ ਕਰ ਲਿਆ, ਹੁਣ ਨਹੀਂ ਮੈਂ ਆਉਂਗੀ। ਤੁਸੀਂ ਨਹੀਂ ਦੀਦੀ, ਤੁਸੀਂ ਕਿਸੇ ਹੋਰ 'ਤੇ।
ਸਿਮਰਨ, ਦੇਖੋ ਮੇਰਾ ਵੀ ਤਾਂ ਇਹਦੇ ਵਿੱਚ ਨੁਕਸਾਨ ਹੋਇਆ ਨਾ, ਮੇਰਾ ਦਸ ਹਜ਼ਾਰ ਦਾ ਕਲਾਇੰਟ ਸੀਗਾ।
ਪਰ ਦੀਦੀ, ਮੈਂ ਰੋਜ਼ ਰੋਜ਼ ਥੋੜ੍ਹਾ ਛੁੱਟੀ ਲੈ ਕੇ ਆਉਂਗੀ, ਤੁਸੀਂ ਰਹਿਣ ਦਿਓ ਦੀਦੀ, ਬਸ ਹੁਣ।
ਸਿਮਰਨ ਦੇਖੋ ਤੁਸੀਂ, ਰੁਕੋ, ਗੱਲ ਤਾਂ ਸੁਣੋ।
ਨਹੀਂ ਦੀਦੀ, ਬਸ।